ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਅੱਜ ਆਪਾਂ ਤੁਹਾਡੇ ਨਾਲ ਕਰਨੀ ਹੈ ਗੋਬਰ ਗੈਸ ਬਾਰੇ ਗੱਲਬਾਤ, ਬਾਇਓ ਗੈਸ ਪਲਾਂਟ ਵਾਸਤੇ। ਅਤੇ ਜਿਹੜੇ ਬੰਦੇ ਕੱਚਾ ਗੋਹਾ ਪਾਉਂਦੇ ਨੇ, ਕਹਿੰਦੇ ਨੇ ਵੀ ਸਾਡਾ ਚਾਰ ਦਿਨਾਂ ਬਾਅਦ ਚੱਲਿਆ, ਸਾਡਾ ਪੰਜ ਦਿਨਾਂ ਬਾਅਦ ਚੱਲਿਆ, ਸਾਡਾ ਛੇ ਦਿਨਾਂ ਬਾਅਦ ਚੱਲਿਆ। ਜਿਹੜਾ ਆਪਣਾ ਗੋਬਰ ਗੈਸ ਹੈ, ਇਹ ਚੱਲਿਆ ਗਾ ਆਪਣਾ ਇੱਕ ਘੰਟਾ ਪੰਤਾਲੀ ਮਿੰਟਾਂ 'ਚ ਚੱਲ ਪਿਆ ਸੀ, ਜਾਣੀ ਅੱਗ ਲੱਗਣ ਲੱਗ ਗਈ ਸੀ ਤਾਂ। ਦੂਜੀ ਗੱਲ, ਜਿਹੜੇ ਬੰਦੇ ਕਹਿੰਦੇ ਸਾਡਾ ਗੋਬਰ ਗੈਸ ਪਾਟ ਗਿਆ ਜੀ, ਉਹਦਾ ਵੀ ਰੀਜਨ ਹੈ। ਇਹਦੇ ਉੱਤੇ ਲਿਫਾਫਾ ਜ਼ਰੂਰ ਹੀ ਪਾਉਣਾ ਚਾਹੀਦਾ, ਲਿਫਾਫਾ ਉਹ ਬਹੁਤ ਵਧੀਆ ਚੀਜ਼ ਹੈ। ਆਪਾਂ ਇਹਦੇ ਉੱਤੇ ਲਿਫਾਫਾ ਪਾਇਆ ਗਾ ਕਾਲਾ, ਕਾਲਾ ਪਾਓ ਚਿੱਟਾ ਪਾਓ, ਤਾਂ ਜਿਹੜਾ ਗੁੰਮਟ ਜਿਹਾ ਹੁੰਦਾ ਆਪਣਾ, ਜਦੋਂ ਬਣ ਗਿਆ ਉਹ ਲਿਫਾਫਾ ਪੈਂਦਾ ਹੀ ਪੈਂਦਾ। ਲਿਫਾਫਾ ਪਾਉਣ ਦਾ ਇਹ ਕਾਰਨ ਆ ਵੀ ਲਿਫਾਫਾ ਇਹਨੂੰ ਤਾਹਾਂ ਤੋਂ ਮੁੜਕਾ ਰੱਖੂ, ਇਹ ਪਾੜਦਾ ਨਹੀਂ ਤੁਹਾਡਾ ਗੋਬਰ ਗੈਸ। ਵਿੱਚ ਬਹੁਤ ਪਾੜਦੇ ਨੇ, ਗੁੰਮਟ ਪਾੜਦੇ ਨੇ ਤਾਹਾਂ ਤੋਂ। ਦੂਜਾ ਤੀਜੀ ਗੱਲ ਵੀ ਜਿਹੜੇ ਕਹਿੰਦੇ ਸਾਡਾ ਚਾਰ ਦਿਨ ਚੱਲਿਆ ਨਹੀਂ, ਉਹ ਗੋਹੇ ਦਾ ਰੀਜਨ ਹੈ। ਇਹਦੀ ਵੀ ਗੱਲ ਕਰਦੇ, ਗੋਹੇ ਬਾਰੇ ਬਾਅਦ 'ਚ ਕਰਦੇ, ਪਹਿਲਾਂ ਤੁਹਾਨੂੰ ਦੱਸਦੇ ਵੀ ਡੂੰਘਾ ਕਿੰਨਾ, ਚੌੜਾ ਕਿੰਨਾ, ਉਚਾਈ ਕਿੰਨੀ ਇਹਦੀ, ਮਿੱਟੀ ਕਿੰਨੀ ਕੱਢੀ ਆਪਾਂ। ਮਿੱਟੀ ਕੱਢਤੀ ਇਹ 'ਚੋਂ ਪੰਦਰਾਂ ਟਰਾਲੀਆਂ, ਪੰਦਰਾਂ ਫੁੱਟ ਚੌੜਾ ਇਹ। ਜਾਣੀ ਊਂ ਤਾਂ ਮਿਸਤਰੀ ਨੇ ਆਪਾਂ ਨੂੰ ਚੌਦਾਂ ਆਖਿਆ ਸੀ, ਪਰ ਆਪਾਂ ਉਹ ਤੋਂ ਫੁੱਟ ਓਵਰ ਰੱਖਿਆ, ਪਲੱਸ ਰੱਖਿਆ, ਚੌਦਾਂ ਤੋਂ ਪਲੱਸ ਰੱਖਿਆ। ਪਲੱਸ ਆਪਾਂ ਤਾਂ ਰੱਖਿਆ ਵੀ ਖੜ੍ਹਨਾ ਕਰਨਾ ਸੌਖਾ, ਮਿੱਟੀ ਵਧੀਆ ਪੈ ਜਾਂਦੀ, ਲੱਦੜ ਵਧੀਆ ਹੋ ਜਾਂਦੀ ਪਾਸਿਆਂ ਤੋਂ ਗੁੰਮਟ ਦੀ। ਜਿਹੜੀ ਆਪਾਂ ਗੁੰਮਟ ਦੀ ਡੂੰਘਾਈ ਰੱਖੀ ਆ, ਉਹ ਰੱਖੀ ਆਪਾਂ ਅੱਠ ਬਾਈ ਚੌਦਾਂ, ਚੌੜਾ ਚੌਦਾਂ ਫੁੱਟ, ਅੱਠ ਫੁੱਟ ਡੂੰਘਾ। ਅਤੇ ਜਿਹੜਾ ਥੱਲੇ ਵਾਲਾ ਗਲਾਸ ਹੈ ਆਪਣਾ, ਅਤੇ ਜਿਵੇਂ ਇੱਥੋਂ ਲਾ ਲਓ, ਇੱਥੋਂ ਲਾ ਕੇ ਆਪਾਂ ਤਾਹਾਂ ਤੱਕ ਗੁੰਮਟ ਦੀ ਆਹ ਨਿਉ ਧਰਤੀ, ਨਿਉ ਤੋਂ ਲੈ ਕੇ ਤਾਹਾਂ ਤੱਕ ਅੱਠ ਫੁੱਟ ਹੈ। ਆਹ ਗੁੰਮਟ ਸਾਰਾ ਅੱਠ ਫੁੱਟ 'ਚ ਹੈ, ਚੌੜਾ ਇਹ ਚੌਦਾਂ ਫੁੱਟ ਹੈ। ਅਤੇ ਜਿਹੜਾ ਥੱਲੇ ਵਾਲਾ ਗਲਾਸ ਆ ਜਾਂਦਾ, ਉਹਦੀ ਵੀ ਤੁਹਾਨੂੰ ਦੱਸਦੇ ਹਾਂ। ਅਤੇ ਉਹਦਾ ਕੀ ਰੀਜਨ ਹੈ ਜਿਹੜੀ ਲਾਟ ਘੱਟ ਮਾਰਦਾ ਨਾ, ਜੇ ਬੰਦਾ ਕਹਿੰਦਾ ਸਾਡੇ ਵਾਲਾ ਤਾਂ ਲਾਟ ਛੋਟੀ ਜਿਹੀ ਛੋਟੀ ਜਿਹੀ ਲਾਟ ਮਾਰਦਾ, ਉਹਦਾ ਵੀ ਹੈਗਾ ਰੀਜਨ। ਉਹ ਥੱਲੇ ਵਾਲੇ ਟੋਏ ਦਾ ਕਰਕੇ ਆ ਵੀ ਜਿਹੜਾ ਥੱਲੇ ਵਾਲਾ ਗਲਾਸ ਜਿਹਾ ਹੁੰਦਾ, ਉਹ ਵੱਧ ਡੂੰਘਾ ਪੱਟਾਂਗੇ। ਜੇ ਉਹ ਤੁਸੀਂ ਬਾਰਾਂ ਪੱਟੋ, ਤੇਰਾਂ ਪੱਟੋਗੇ, ਉਹ ਬੈਨੀਫਿਟ ਆ। ਵਿੱਚ ਬੰਦੇ ਕੀ ਵੱਢਦੇ, ਛੇ ਕੁ ਫੁੱਟ ਪੱਟ ਕੇ ਖੜ੍ਹਾ ਆਉਂਦੇ ਨੂੰ, ਛੇ ਫੁੱਟ 'ਤੇ ਉਹ ਤਾਂ ਹੀ ਲਾਟ ਜਿਹੀ ਘੱਟ ਮਾਰਦਾ। ਅਤੇ ਜਦੋਂ ਆਪਾਂ ਪੱਟਦੇ ਥੱਲੇ ਵਾਲੇ ਗਲਾਸ ਨੂੰ, ਵਿੱਚ ਵਾਲੇ ਨੂੰ ਡੂੰਘਾ ਪੱਟ ਲੈਂਦੇ ਜਦੋਂ ਆਪਾਂ ਇਹਨੂੰ, ਤਾਂ ਮੰਨ ਕੇ ਚੱਲੋ ਵੀ ਦਸ ਫੁੱਟ ਚੌੜਾ ਥੱਲੇ ਵਾਲੇ ਨੂੰ ਅਤੇ ਡੂੰਘਾ ਹੈਗਾ ਤੇਰਾਂ ਫੁੱਟ ਕਰ ਲਓ, ਚਾਹੇ ਬਾਰਾਂ ਕਰ ਲਓ, ਉਹ ਤੁਹਾਡੀ ਹੈ। ਜਿੰਨਾ ਡੂੰਘਾ ਕਰਾਂਗੇ ਉਹਨੂੰ, ਆਹ ਦੇ ਇਹ ਤੇਰਾਂ ਫੁੱਟ ਡੂੰਘਾ ਥੱਲੇ ਨੂੰ ਇਕੱਲਾ ਗਲਾਸ ਆ। ਫਿਰ ਤੁਹਾਡਾ ਗੋਬਰ ਗੈਸ ਲਾਟ ਵੀ ਐਂ ਮਾਰੂ, ਡੇਢ ਫੁੱਟ ਦੀ ਲਾਟ ਮਾਰੂ।
ਬਾਕੀ ਮਿੱਟੀ ਦੀਆਂ ਕੱਢਦੇ ਜੋ ਪੰਦਰਾਂ ਟਰਾਲੀਆਂ, ਗੋਹੇ ਦੀਆਂ ਵੀ 'ਚ ਆਪਾਂ ਪਾਤੀਆਂ ਪੰਦਰਾਂ ਟਰਾਲੀਆਂ। ਵਿੱਚ ਬੰਦੇ ਕੱਚਾ ਗੋਹਾ ਪਾ ਦਿੰਦੇ ਨੇ, ਬਾਹਲਾ ਪਾ ਦਿੰਦੇ ਨੇ ਕੱਚਾ ਗੋਹਾ। ਮੰਨ ਕੇ ਚੱਲੋ ਵੀ ਮਤਰਾਲ ਦੀ ਪਾ ਕੇ, ਮਤਰਾਲ ਜਿਹਦਾ ਦੋ ਤਿੰਨ ਕੁ ਟਰਾਲੀਆਂ ਪਾਉਂਦੇ ਨੇ, ਕੱਚੇ ਦੀਆਂ ਪਾ ਦਿੰਦੇ ਨੇ ਵਿੱਚ ਬੰਦੇ ਤਿੰਨ ਚਾਰ ਟਰਾਲੀਆਂ। ਫਿਰ ਉਹ ਗੋਬਰ ਗੈਸ ਚਾਰ ਦਿਨ, ਪੰਜ ਦਿਨ, ਛੇ ਦਿਨ ਨਹੀਂ ਚੱਲਦਾ। ਕਿਉਂ? ਜਦੋਂ ਕੱਚਾ ਗੋਹਾ ਬਾਹਲਾ ਪਾ ਦਿੰਦੇ ਆਪਾਂ, ਉਹਦੇ ਵਿੱਚ ਜੀਅ ਨਹੀਂ ਬਣਦੇ। ਅਤੇ ਜਦੋਂ ਆਪਾਂ ਪਾ ਦਿੰਦੇ ਹਾਂ ਮਤਰਾਲ ਜ਼ਿਆਦੇ ਅਤੇ ਕੱਚੇ ਗੋਹੇ ਦੀ ਅੱਧੀ ਟਰਾਲੀ ਪਾ ਦਿੰਦੇ ਹਾਂ ਪਾ ਦਿੰਦੇ ਆਪਾਂ, ਫਿਰ ਤੁਹਾਡਾ ਗੋਬਰ ਗੈਸ ਦੋ ਘੰਟਿਆਂ ਦੇ ਵਿੱਚ ਵਿੱਚ ਚਾਲੂ ਹੋ ਜਾਂਦਾ। ਇਹ ਗੋਹੇ ਦੀ ਰੀਜਨ ਆ। ਕੱਚਾ ਗੋਹਾ ਤਾਂ ਇਹ 'ਚ ਪਵੇ ਨਾ, ਥੋੜ੍ਹਾ ਘਣਾ ਹੀ ਪਵੇ, ਅੱਧੀ ਟਰਾਲੀ ਪਾ ਦਿਓ, ਅਸਲ ਅੱਧੀ ਟਰਾਲੀ ਵਾਧੂ ਆ। ਵਿੱਚ ਬੰਦੇ ਟਰਾਲੀ ਪਾ ਦਿੰਦੇ ਨੇ। ਹੁਣ ਆਪਾਂ ਦੇਖੋ ਮਤਰਾਲ ਪਾਈ ਆ, ਪੰਦਰਾਂ ਟਰਾਲੀਆਂ ਪਾਈਆਂ ਨੇ। ਆਹ ਜਿਹੜੀ ਟੈਂਕੀ ਹੈ, ਇਹ 'ਚ ਟਰਾਲੀ ਪੈਂਦੀ ਹੈ ਪੂਰੀ ਗੋਹੇ ਦੀ। ਜਿਹੜੀ ਆਹ ਟੈਂਕੀ ਹੈ, ਇਹ 'ਚ ਟਰਾਲੀ ਪੈ ਜਾਂਦੀ ਹੈ। ਆਹ ਮੂੰਹ ਜਿਹਾ ਜਿਹੜਾ ਇਹਦਾ ਮੂੰਹ ਜਿਹਾ, ਇਹ ਆਪਾਂ ਇਕੱਲੀ ਮਤਰਾਲ ਨਾਲ ਹੀ ਢੱਕਿਆ ਸੀ। ਇਕੱਲੀ ਮਤਰਾਲ ਨਾਲ ਜਿਹੜਾ ਆਹ ਹੌਦੀ ਦਾ ਮੂੰਹ ਹੈ ਗੋਬਰ ਗੈਸ ਦਾ, ਸਾਰਾ ਮਤਰਾਲ ਨਾਲ ਢੱਕਤਾ ਸੀ। ਉਦੋਂ ਬਾਅਦ ਦੇ ਵਿੱਚ ਆਪਾਂ ਕੱਚੇ ਗੋਹੇ ਦੀ ਅੱਧੀ ਟਰਾਲੀ ਪਾਈ ਅਤੇ ਦੋ ਘੰਟਿਆਂ ਬਾਅਦ ਆਪਣਾ ਗੋਬਰ ਗੈਸ ਚੱਲ ਪਿਆ, ਮਤਲਬ ਇੱਕ ਘੰਟਾ ਪੰਤਾਲੀ ਮਿੰਟਾਂ 'ਚ ਚੱਲ ਪਿਆ ਸੀ। ਇਹੀ ਰੀਜਨ ਆ, ਵਿੱਚ ਕੱਚਾ ਗੋਹਾ ਤਾਂ ਬਹੁਤ ਘੱਟ ਪੈਂਦਾ, ਜਾਣੀ ਮਤਰਾਲ ਜ਼ਿਆਦਾ ਪਾਉਣੀ ਪੈਂਦੀ ਆ, ਫੇਰ ਕਾਮਯਾਬ ਆ। ਵਿੱਚ ਬੰਦੇ ਕੱਚਾ ਗੋਹਾ ਪਾ ਦਿੰਦੇ, ਫਿਰ ਉਹ ਚਾਰ ਚਾਰ ਦਿਨ, ਪੰਜ ਪੰਜ ਦਿਨ ਚੱਲਦਾ ਨਹੀਂ। ਕਿਉਂ? ਜੀ ਜੀ ਬਣਨਗੇ ਚ ਹੌਲੀ ਹੌਲੀ ਫਿਰ ਚੱਲੂ। ਇਹ 'ਚ ਬਣੇ ਹੁੰਦੇ ਨੇ ਜਰਾਸੀਮ ਜਿਹੜੇ ਆਪਣਾ ਮੰਨ ਕੇ ਚੱਲੋ ਮਤਰਾਲ ਜਿਹਦੀ ਮੋਗ ਜੀ ਓਵਰਫਲੋ ਇਹ 'ਚ ਬਣੀ ਹੁੰਦੀ ਆ, ਤਾਂ ਕਰਕੇ ਉਹ ਚੱਲ ਪੈਂਦੇ ਨੇ। ਅਤੇ ਡੂੰਘਾ ਤੁਹਾਨੂੰ ਆਪਾਂ ਦੱਸ ਹੀ ਦਿੱਤਾ। ਮਿੱਟੀ ਆਪਾਂ ਪੰਦਰਾਂ ਟਰਾਲੀਆਂ ਕੱਢੀਆਂ, ਪੰਦਰਾਂ ਹੀ ਗੋਹੇ ਦੀਆਂ ਪਾਤੀਆਂ, ਜਾਣੀ ਮਤਰਾਲ ਦੀਆਂ, ਕਹਿਣ ਦਾ ਭਾਵ। ਬਾਕੀ ਜਿਹੜਾ ਵਿੱਚ ਬੰਦਾ ਆਖਣ ਸਾਡਾ ਗੋਬਰ ਗੈਸ ਪਾਟ ਗਿਆ ਤਾਂ ਤੋਂ ਚਿਰ ਬਾਅਦ ਪਾਟ ਜਾਂਦਾ, ਉਹ ਲਿਫਾਫੇ ਦਾ ਕਰਕੇ ਪਾਟਦਾ। ਇਹਦੇ ਉੱਤੇ ਲਿਫਾਫਾ ਲਾਜ਼ਮੀ ਪਾਉਣਾ ਜ਼ਰੂਰੀ ਆ। ਆਹ ਗੁੰਮਟ ਦੇ ਉੱਤੇ ਉਹ ਲਿਫਾਫਾ, ਜਦੋਂ ਬਜਰੀ ਪਏਗੀ ਉੱਤੇ, ਬਜਰੀ ਦੇ ਉੱਤੇ ਲਿਫਾਫਾ ਪੈਂਦਾ। ਲਿਫਾਫਾ ਇਹਨੂੰ ਛਿੱਲ ਰੱਖਦਾ, ਤਾਹਾਂ ਤੋਂ ਗਿੱਲਾ ਰੱਖਦਾ ਵੀ ਇਹ ਪਾਟੇ ਨਾ। ਜਦੋਂ ਆਪਾਂ ਇਹ ਲਿਫਾਫਾ ਨਹੀਂ ਪਾਉਂਦੇ, ਇਕੱਲੀ ਮਿੱਟੀ ਮੋੜ ਦਿੰਦੇ ਉੱਤੇ, ਫਿਰ ਮਿੱਟੀ ਇਹਦਾ ਪਾਣੀ ਖਿੱਚ ਲੈਂਦੀ ਸਾਰਾ ਗੋਬਰ ਗੈਸ ਤਾਹਾਂ ਵਾਲੇ ਦਾ ਗੁੰਮਟ ਜਿਹਦਾ, ਫਿਰ ਉਹ ਸੁੱਕ ਕੇ ਫੇਰ ਪਾਟਦਾ। ਜਦੋਂ ਇਹ 'ਤੇ ਪਾਇਆ ਹੋਇਆ ਲਿਫਾਫਾ, ਲਿਫਾਫਾ ਇਹਨੂੰ ਗਰਮ ਰੱਖੂ, ਤਾਹਾਂ ਤੋਂ ਗਰਮੈਸ਼ ਛਿੱਲ ਰੱਖੂ, ਫੇਰ ਕਾਮਯਾਬ ਆ, ਫਿਰ ਇਹ ਪਾੜਦਾ ਨਹੀਂ। ਆਹ ਦੇਖੋ ਆਪਾਂ ਇਹ ਮਤਰਾਲ ਹੀ ਪਾਈ ਹੈ ਇਕੱਲੀ, ਆਹ ਅੱਧੀ ਗੋਹੀ, ਅੱਧੀ ਟਰਾਲੀ ਗੋਹੇ ਦੀ ਪਾਤੀ ਬਸ। ਆਹ ਟੈਂਕੀ 'ਚ ਘੋਲ ਲਾਈ ਗੋਹਾ ਆਪਾਂ ਵਿੱਚ ਸਿੱਟ ਕੇ ਮੋਟਰ ਮੋਟਰ ਨਹੀਂ ਗੋਹਾ ਘੋਲਤਾ ਅਤੇ ਮੋਟਾ ਮੋਟਾ ਕਹੀ ਨਾਲ ਵੱਢ ਕੇ ਮੋਟਰ ਨੇ ਵਿੱਚ ਹੀ ਲੰਘਾਤਾ। ਚਲੋ ਜੀ, ਕੇਰਾਂ ਚੱਲਦਾ ਦੇਖੋ, ਇੱਕ ਘੰਟਾ ਪੰਤਾਲੀ ਮਿੰਟਾਂ 'ਚ ਆਪਣਾ ਗੋਬਰ ਗੈਸ ਚੱਲ ਪਿਆ ਸੀ। ਤੁਸੀਂ ਵੀ ਚਲਾਉਣਾ, ਬਸ ਇਹੀ ਰੀਜਨ ਹੈ, ਹੋਰ ਇਹਨੂੰ ਕੋਈ ਪ੍ਰੋਬਲਮ ਨਹੀਂ। ਦੋ ਘੰਟੇ ਤੁਹਾਡਾ ਗੋਬਰ ਗੈਸ ਚੱਲ ਪਊ, ਇਕੱਲੀ ਮਤਰਾਲ ਪਾਉਣ ਨਾਲ ਚੱਲੂ। ਜਦੋਂ ਵਿੱਚ ਬੰਦੇ ਗੋਹਾ ਬਾਹਲਾ ਪਾ ਦਿੰਦੇ, ਫਿਰ ਉਹ ਚਾਰ ਚਾਰ ਦਿਨ ਨਹੀਂ ਚੱਲਦਾ, ਪੰਜ ਪੰਜ ਦਿਨ ਚੱਲਦਾ ਦੇਖੋ।